ਨਾਲ
ਸੋ ਪੁਲਿਸ ਪ੍ਰਸ਼ਾਸਨ ਰੋਕਣ ਦੀ ਕੋਸ਼ਿਸ਼ ਕਰਦਾ ਪਿਆ।
ਆਪਣੇ ਗੜਸ਼ੰਕਰ, ਨਾਲ ਐਸਐਚਓ ਮਾਲਪੁਰ, ਨਾਲ ਸੀਆਈਏ ਦੀ ਟੀਮ, ਸਾਰਿਆਂ ਨੇ ਵੱਖ-ਵੱਖ ਤਰੀਕੇ ਦੇ ਨਾਲ ਇਨਵੈਸਟੀਗੇਸ਼ਨ ਦੇ ਪਹਿਲੂਆਂ ਨੂੰ ਕੰਸੀਡਰ ਕਰਦੇ ਹੋਏ ਇਹਨੂੰ ਕਾਫੀ ਪਿਛਲੇ ਪੰਜ ਛੇ ਦਿਨ ਤੋਂ ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਸੀਗੀ ਤੇ ਇਹਦੇ ਵਿੱਚ ਜਿਹੜਾ ਹੈਗਾ ਮੇਨ ਅਕਿਊਜ਼ਡ ਜਿਹੜਾ ਦੋਸ਼ੀ ਹੈਗਾ ਇਹਦਾ, ਉਹ ਆਇਡੈਂਟੀਫਾਈ ਕਰਕੇ ਪੁਲਿਸ ਨੇ ਅਰੈਸਟ ਕੀਤਾ, ਜਿਹਦਾ ਨਾਮ ਕਮਲਜੀਤ ਉਰਫ ਕਮਲ ਹੈਗਾ।
ਸੋ ਅੱਗੇ ਵਧਣ ਤੋਂ ਰਵਿਦਾਸੀਆ ਸਮਾਜ ਨੂੰ, ਸੰਤ ਸਮਾਜ ਨੂੰ। ਸੋ ਤਸਵੀਰਾਂ ਦੇਖ ਸਕਦੇ ਹੋ, ਸੋ ਧੱਕਾ ਮੁੱਕੀ ਹੋ ਰਹੀ ਆ। ਸੋ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ, ਸੋ ਧੱਕਾ ਮੁੱਕੀ ਹੋ ਰਹੀ ਪੁਲਿਸ ਪ੍ਰਸ਼ਾਸਨ ਦੇ ਨਾਲ। ਸੋ ਧੱਕਾ ਮੁੱਕੀ ਪੁਲਿਸ ਪ੍ਰਸ਼ਾਸਨ ਨਾਲ ਦੇਖ ਸਕਦੇ ਹੋ। ਸੋ ਰਵਿਦਾਸੀਆ ਸਮਾਜ,
ਤੇ ਕਮਲਜੀਤ ਉਰਫ ਕਮਲ ਜਿਹੜਾ ਹੈਗਾ ਮਰਨ ਵਾਲੇ ਰਿਚਪਾਲ ਸਿੰਘ ਦਾ ਭਾਂਜਾ ਹੈਗਾ।
ਸੋ ਦੇਖ ਸਕਦੇ ਹੋ ਚੰਡੀਗੜ੍ਹ ਦੇ ਵਿੱਚ ਸੋ ਪੁਲਿਸ ਪ੍ਰਸ਼ਾਸਨ ਦੇ ਨਾਲ ਹੱਥੋਂ ਪਾਈ ਤੱਕ ਦੇਖ ਸਕਦੇ ਹੋ।
ਤੇ ਇਹਨੇ ਜਿਹੜਾ ਇਰਾਦਾ ਕਤਲ ਸੀਗਾ, ਉਹ ਸੀਗਾ ਪੈਸਿਆਂ ਦੇ ਲਾਲਚ ਕਰਕੇ। ਇਹਨੂੰ ਇਹਦੇ ਧਿਆਨ ਚ ਆਇਆ ਕਿ ਇਹਦੇ ਮਾਮੇ ਕੋਲੇ ਕੁਝ ਪੈਸੇ ਆਏ ਹੋਏ ਹੈਗੇ, ਕਿਉਂਕਿ ਉਹਦੀ ਇੱਕ ਭਾਂਜੀ ਜਿਹੜੀ ਹੈਗੀ ਉਹ ਟਰੈਵਲ ਏਜੰਟ ਦਾ ਕੰਮ ਕਰਦੀ ਹੈਗੀ, ਤੇ ਉਹ ਕੁਝ ਲੋਕਾਂ ਤੋਂ ਉਹਨੇ ਪੈਸੇ ਇਕੱਠੇ ਕਰਕੇ ਮਾਮੇ ਕੋਲੇ ਰੱਖੇ ਹੋਏ ਸੀਗੇ ਤੇ ਉਹ ਪੈਸਿਆਂ ਦੀ ਇਹਦੀ ਨਜ਼ਰ ਸੀਗੀ।
ਸੋ ਪੁਲਿਸ ਪ੍ਰਸ਼ਾਸਨ ਨਾਲ ਧੱਕਾ ਮੁੱਕੀ। ਸੋ ਸੰਤ ਰਵਿਦਾਸ ਮਹਾਰਾਜ ਦੇ ਆਪਣੇ ਰਹਿਬਰਾਂ ਲਈ ਰਵਿਦਾਸੀਆ ਸਮਾਜ, ਸਮੂਹ ਸਮਾਜ, ਸੰਤ ਸਮਾਜ ਸੋ ਪਹੁੰਚ ਚੁੱਕਾ ਹੈ ਚੰਡੀਗੜ੍ਹ ਦੇ ਵਿੱਚ। ਨਹੀਂ ਢੋਲ ਦਿੱਤਾ ਜਾਏਗਾ, ਸਰਕਾਰਾਂ ਨੂੰ ਨਹੀਂ ਹੱਥ ਪਾਉਣ ਦਿੱਤਾ ਜਾਏਗਾ।
ਤੇ ਇਹਨੇ ਰਾਤ ਨੂੰ ਜਾ ਕੇ ਤੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਜਿਹਦੇ ਵਿੱਚ ਇਹਨੇ ਪਹਿਲਾਂ ਅਲਮਾਰੀ ਤੋਂ ਪੈਸੇ ਚੁਰਾਉਣ ਦੀ ਕੋਸ਼ਿਸ਼ ਕੀਤੀ। ਇਨ ਬਿਟਵੀਨ ਮਾਮੇ ਦੀ ਜਾਗ ਖੁੱਲ ਗਈ ਤੇ ਜਦੋਂ ਮਾਮੇ ਦੀ ਜਾਗ ਖੁੱਲ ਗਈ ਤੇ ਪਹਿਲਾਂ ਇੱਕ ਵਾਰ ਮਾਮੇ ਨੂੰ।
ਦੇਖ ਸਕਦੇ ਹੋ।
ਉਹ ਧੱਕਾਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਦੋ ਮਿੰਟ ਖੜ ਜਾਣਾ।
ਮੁਰਦਾਬਾਦ, ਮੁਰਦਾਬਾਦ।
ਜ਼ੋਰ ਜ਼ਬਰਦਸਤੀ ਨਾਲ ਰੋਕਣਾ ਚਾਹ ਰਿਹਾ ਵਾ, ਲੇਕਿਨ ਸੰਗਤਾਂ
ਜੈ ਭਾਰਤ, ਜੈ ਭਾਰਤ, ਜੈ ਭੀਮ, ਜੈ ਭੀਮ।
ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਗਲੀ ਗਲੀ ਤੇ ਆਈ ਆਵਾਜ਼, ਜੈ ਰਵਿਦਾਸ, ਜੈ ਰਵਿਦਾਸ। ਗਲੀ ਗਲੀ ਤੇ ਆਈ ਆਵਾਜ਼, ਜੈ ਰਵਿਦਾਸ, ਜੈ ਰਵਿਦਾਸ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।